ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਇਹ ਰਹਿਣਗੇ ਜੀ ਵਿਸਕੋਸ ਟਿਸ਼ੂ ਜਰੀ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਐਮਬ੍ਰੋਇਡਰੀ ਰਹੇਗੀ, ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਵਿਸਕੋਸ ਕਰੇਪ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ। ਸੀਕੁਐਂਸ ਐਮਬ੍ਰੋਇਡਰੀ ਕੀਤੀ ਗਈ ਹੈ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਪਰ ਢਾਈ ਮੀਟਰ ਤੋਂ ਸੂਟ ਦੀ ਕੱਟ ਘੱਟ ਨਹੀਂ ਹੋਣੀ ਚਾਹੀਦੀ। ਢਾਈ ਮੀਟਰ ਤੋਂ ਜਿੰਨਾ ਵੀ ਤੁਸੀਂ ਵੱਧ ਫੈਬਰਿਕ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਮਿਲ ਜਾਣਗੇ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਹੈਂਡ ਵਰਕ ਕੀਤਾ ਗਿਆ, ਬਾਟਮ ਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਮਿਲੇਗਾ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ, ਦੁਪੱਟੇ ਦੇ ਉੱਪਰ ਹੀ ਬਹੁਤ ਹੀ ਸੋਹਣਾ ਗੋਟਾ ਗੋਟਾ ਪੱਟੀ ਦਾ ਵਰਕ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਜਾਰਜਟ ਦਾ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਰਹੇਗਾ, ਓਰੀਜਨਲ ਮਿਰਰ ਵਰਕ ਦਾ ਕੰਮ ਕੀਤਾ ਗਿਆ ਹੈ, ਹੈਵੀ ਵਰਕ ਰਹੇਗਾ ਨੈਕ ਤੇ, ਘੇਰੇ ਤੇ, ਬਾਟਮ ਪਲੇਨ ਮਿਲੇਗੀ। ਦੁਪੱਟੇ ਦੇ ਉੱਪਰ ਹੀ ਬਹੁਤ ਹੀ ਸੋਹਣਾ ਫੋਰ ਸਾਈਡ ਹੈਵੀ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲੇਗਾ ਜੀ ਵਿਸਕੋਸ ਕਰੇਪ ਦਾ ਸੂਟ ਮਿਲੇਗਾ। ਇਹਨਾਂ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਬਹੁਤ ਹੀ ਡਾਰਕ ਕਲਰ, ਪਿਆਰੇ ਕਲਰ ਨੇ। ਸੀਕੁਐਂਸ ਐਮਬ੍ਰੋਇਡਰੀ ਕੀਤੀ ਗਈ, ਪ੍ਰਿੰਟ ਬਹੁਤ ਹੀ ਸੋਹਣਾ ਰਹੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲੇਗਾ ਜੀ ਮਲ ਕਾਟਨ ਦਾ ਸੂਟ ਮਿਲੇਗਾ। ਪ੍ਰਿੰਟ ਇਹਨਾਂ ਵਿੱਚ ਵੀ ਮਿਲਣਗੇ ਬਹੁਤ ਹੀ ਪਿਆਰੇ। ਸ਼ਰਟ ਵੀ ਪ੍ਰਿੰਟਡ, ਬਾਟਮ ਵੀ ਪ੍ਰਿੰਟਡ ਹੀ ਮਿਲੇਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੁੰਦਾ ਹੈ। ਜਿਹੜੇ ਅਗਲੇ ਸੂਟ ਰਹਿਣਗੇ, ਤੁਹਾਨੂੰ ਕਰੇਪ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਮਿਲਣਗੇ, ਤੁਹਾਨੂੰ ਪਿਓਰ ਕਰੇਪ ਦਾ ਸੂਟ ਮਿਲੇਗਾ, ਬਾਂਦਨੀ ਸਟਾਈਲ ਵਿੱਚ ਰਹਿਣਗੇ। ਢਾਈ ਢਾਈ ਮੀਟਰ ਦੀ ਕੱਟ ਰਹੇਗੀ, ਪੰਜ ਮੀਟਰ ਦਾ ਤੁਹਾਨੂੰ ਇਹ ਫੈਬਰਿਕ ਮਿਲੇਗਾ। ਬਹੁਤ ਹੀ ਪਿਆਰੇ ਇਹਨਾਂ ਵਿੱਚ ਕਲਰ ਮਿਲਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।